ਪਿਛਲੇ ਦਿਨੀ ਸਪੀਕਰ ਕੁਲਤਾਰ ਸੰਧਵਾਂ ਦਾ ਇੱਕ ਬਿਆਨ ਆਉਂਦਾ, ਕਿਸਾਨ ਹੈ ਝੰਡਾ ਲੈ ਕੇ ਵਿਹਲੇ ਨੇ, ਵਿਹਲੜ ਸਾਡੇ ਮੂਹਰੇ ਖੜ ਜਾਂਦੇ, ਇਹਨੂੰ ਕੰਮ ਨਹੀਂ ਕਰਨ ਦਿੰਦੇ।
ਅਸੀਂ ਕਹਾਂਗੇ ਤੁਸੀਂ ਵਿਹਲੜ ਹੋ, ਤੁਸੀਂ ਕੁਰਸੀਆਂ ਤੋਂ ਬਹਿਣ ਤੋਂ ਬਿਨਾਂ ਕੁਝ ਨਹੀਂ ਕਰਦੇ। ਅਸੀਂ ਤਾਂ ਧੁੱਪੇ ਬੈਠੇ ਹਾਂ, ਹੁਣ ਵੀ ਧੁੱਪੇ ਬੈਠੇ ਹਾਂ, ਖੇਤਾਂ 'ਚ ਬੈਠੇ ਹਾਂ। ਆਹ ਝੋਨਾ ਕਿਹਨੇ, ਕਣਕ ਕਿਹਨੇ ਸਾਂਭਤੀ ਜੀ? ਸਾਡੀ ਤੂੜੀ ਕਿਹਨੇ ਪਾਤੀ ਜੀ? ਸਾਡੀ ਕਣਕ ਕਿਹਨੇ ਕੱਢਤੀ? ਇੰਨੀ ਕਮਾਈ ਕਿਹਨੇ ਕਰਤੀ?
ਜਿਹੜੇ ਕੰਮ ਵਾਲੇ ਉਹ ਤਾਂ ਕਣਕ ਵੱਢੀ ਜਾਂਦੇ ਆ, ਕਣਕ ਮੰਡੀਆਂ ਲੈ ਜਾਂਦੇ, ਤੁਸੀਂ ਧਰਨੇ ਤੇ ਬੈਠੇ ਵਿਹਲੇ ਹੋ।
ਅਸੀਂ ਇੱਥੇ ਹਾਂ ਤਾਂ ਕੱਲ੍ਹ ਨੂੰ ਸਾਨੂੰ ਢੇਰੀ ਤੇ ਦੇਖ ਲਓ ਤੁਸੀਂ। ਇਹ ਛੋਟੀ ਕਿਸਾਨੀ ਹੈ, ਇਹਦਾ ਕੰਮ ਦੇ ਬੱਚੇ ਕਿਵੇਂ ਪਾਲੂਗੀ ਜੀ ਇਹ? ਤੁਸੀਂ ਕੋਈ ਇਹਨਾਂ ਨੂੰ ਪੈਨਸ਼ਨ ਲਾਈ ਹੋਈ ਹੈ? ਤੁਸੀਂ ਜੇਲ੍ਹਾਂ 'ਚ ਡੱਕ ਕਰ ਡੱਕ ਦਿੰਦੇ ਹੋ। ਹੁਣ ਕਿੰਨੇ ਕਿਸਾਨ ਨੇ, ਛੋਟੇ ਕਿਸਾਨ ਨੇ ਜਿਹੜੇ ਪੱਚੀ ਪੱਚੀ ਜੇਲ੍ਹਾਂ 'ਚ ਡੱਕੇ ਹੋਏ ਨੇ, ਉਹਨਾਂ ਦੀਆਂ ਕਣਕਾਂ ਅਸੀਂ ਨੇ ਵੱਢੀਆਂ ਨੇ, ਉਹ ਤੁਸੀਂ ਵੱਢ ਕੇ ਗਏ।
ਜਦੋਂ ਤੋਂ ਖਨੌਰੀ ਅਤੇ ਸ਼ੰਭੂ ਮੋਰਚਾ ਚੁਕਾਇਆ ਗਿਆ, ਉਸ ਤੋਂ ਬਾਅਦ ਜਿਹੜਾ ਕਿਸਾਨ ਅੰਦੋਲਨ ਹੈ ਇੱਕ ਹਿਸਾਬ ਦਾ ਮੱਠਾ ਪੈ ਗਿਆ, ਠੰਡਾ ਪੈ ਗਿਆ, ਉਸ ਤਰੀਕੇ ਨਾਲ ਨਹੀਂ ਸਾਹਮਣੇ ਆ ਰਹੇ।
ਕਦੇ ਉਹ ਬਲਕਾਰ ਸੰਧੂ ਘੇਰ ਲਿਆ, ਕਦੇ ਉਹ ਸਪੀਕਰ ਘੇਰ ਲਿਆ, ਕਦੇ ਉਹ ਆਪਣੇ ਮਾਈਸਰਖਾਨੇ ਵਾਲਾ ਘੇਰ ਲਿਆ, ਕਦੇ ਉੱਧਰ ਕੋਈ ਕੋਈ ਘੇਰ ਲਿਆ। ਮੈਂ ਚਾਰੇ ਪਾਸੇ ਰੋਜ਼ ਹੀ ਸੋਸ਼ਲ ਮੀਡੀਆ ਦਾ ਭਰਿਆ ਪਿਆ। ਇਹਨਾਂ ਨੂੰ ਲੋਕ ਬਾਹਰ ਨਹੀਂ ਨਿਕਲਣ ਦਿੰਦੇ, ਲੋਕਾਂ ਦੇ ਸਵਾਲ ਹੋ ਰਹੇ ਨੇ। ਮੁੱਖ ਮੰਤਰੀ ਐਸੀ ਛਾਜਲੀ, ਉੱਥੇ ਲੋਕਾਂ ਨੇ ਨਾਅਰੇਬਾਜ਼ੀ ਕੀਤੀ, ਲੋਕਾਂ ਦੀਆਂ ਕਣਕਾਂ ਸੜ ਗਈਆਂ ਜੀ, ਤੁਸੀਂ ਉਹਨਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੰਦੇ?
ਹੂੰ ਕੋਈ ਬਿਆਨ ਬਿਆਨ ਤੱਕ ਨਹੀਂ ਆਇਆ ਮੁੱਖ ਮੰਤਰੀ ਦਾ ਇਸ ਮਾਮਲੇ ਤੇ।
ਆ ਮੁੱਖ ਮੰਤਰੀ ਬਿਆਨ ਕਿਉਂ ਦੇਊਗੀ ਜੀ? ਇੱਧਰ ਪੈਸੇ ਦੇਣੇ ਪੈਂਦੇ ਆ, ਇਸ ਕਰਕੇ ਉਹ ਮੁਰਗੀ ਦੇ ਪੈਸੇ ਵੀ ਦਿੱਤੇ ਨਹੀਂ, ਬੱਕਰੀ ਦੇ ਪੈਸੇ ਨਹੀਂ ਦਿੱਤੇ।
ਹੂੰ
ਹੁਣ ਹੁਣ ਕਹੂਗਾ ਵੀ ਮੈਂ ਤੁਹਾਡੀ ਕਣਕ ਦੀ ਤੀਲਾ ਤੀਲਾ ਜਿਹੜਾ ਸੜ ਗਿਆ ਉਹਦੇ ਪੈਸੇ ਦਿਓ, ਹੁਣ ਦੇਊਗਾ ਬਿਆਨ ਇਹੋ ਜਿਹਾ?
ਪੈਰਲ ਸਰਕਾਰ ਚਲਾ ਰਹੇ ਹੋ, ਕਿਤੇ ਆਉਣ ਵਾਲੇ ਸਮੇਂ ਵਿੱਚ ਤਿਆਰੀ ਤਾਂ ਨਹੀਂ ਕਿ ਸਰਕਾਰ ਸਰਕੂਰ ਬਣਾਉਣ ਦੀ?
ਅਸੀਂ ਸਰਕਾਰ ਬਣਾਉਂਦੇ ਨਹੀਂ, ਅਸੀਂ ਸਰਕਾਰ ਨੂੰ ਚਲਾਉਂਦੇ। ਸਰਕਾਰ ਚਲਾਉਣ ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕਰਦੇ ਹਾਂ।
ਕਿਸਾਨੀ ਦੇ ਮਸਲੇ ਵਿੱਚ ਰਹੋ, ਮਤਲਬ ਆ ਜਿਵੇਂ ਸਕੂਲ ਦਾ ਮਸਲਾ, ਕੋਈ ਨੂੰਹ ਸੱਸ ਦਾ ਮਸਲਾ, ਉਹਨਾਂ ਦੇ ਵਿੱਚ ਕਿਸਾਨ ਜਥੇਬੰਦੀ ਦਾ ਕੀ ਕੰਮ?
ਤੇ ਨੂੰਹਾਂ ਸੱਸਾਂ ਹੋਣਗੀਆਂ ਕਿਹਨਾਂ ਦੇ ਜੀ?
ਹਾਂ
ਸਾਡੀਆਂ ਨੂੰਹਾਂ ਨੇ, ਸਾਡੀਆਂ ਸੱਸਾਂ ਨੇ, ਉਹਨਾਂ ਦੇ ਝਗੜੇ 'ਚ ਹੁਣ ਮਾਨ ਆ ਕੇ ਦਖਲ ਦੇਊਗਾ ਕੋਈ? ਮਾਨ ਸਾਹਿਬ, ਕੀ ਇਹ ਤੁਸੀਂ ਠੇਕਾ ਲਿਆ ਕਿ ਤੁਸੀਂ ਹੀ ਇਹ ਇਹਨਾਂ ਦੇ ਜ਼ਿੰਮੇਵਾਰ ਹੋ? ਤੁਸੀਂ ਦੱਸੋ ਇਹਨਾਂ ਦੀ ਖਾਤਰ ਕੀ ਕਰਦੇ ਹੋ? ਤੁਹਾਡਾ ਦੱਸੋ ਕਿਹੜਾ ਕਾਨੂੰਨ ਹੈ ਜਿਹਦੇ ਖਾਤਰ ਕੋਈ ਕੋਈ ਕੁੜੀ ਕਿਸੇ ਨੇ ਦੋ ਮਹੀਨੇ ਵਿਆਹ ਕੇ ਛੱਡਤੀ, ਤੁਸੀਂ ਦੱਸੋ ਉਹਦੀ ਉਹਦੇ ਵਾਸਤੇ ਕੀ ਕਰਦੇ ਹੋ? ਜਾਂ ਕੋਈ ਬਲਾਤਕਾਰ ਦਾ ਕੇਸ ਕਿਸੇ ਮਜ਼ਦੂਰ ਦੀ ਕੁੜੀ ਨਾਲ ਹੋ ਗਿਆ, ਦੱਸੋ ਤੁਹਾਡੇ ਕੀ ਕਾਨੂੰਨ ਨੇ, ਕਿਹੜੀਆਂ ਸਜ਼ਾਵਾਂ ਦਿੱਤੀਆਂ ਨੇ ਹੁਣ ਤੱਕ? ਤੁਸੀਂ ਸਿੱਖਿਆ ਕ੍ਰਾਂਤੀ ਦੇ ਨਾਅਰਾ ਮਾਰੋ, ਅਸੀਂ ਕਹਿੰਦੇ ਵੀ ਸਿੱਖਿਆ ਦਾ ਸ਼ੋਸ਼ਣ ਹੋ ਰਿਹਾ, ਸਿੱਖਿਆ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਸਿੱਖਿਆ ਦੇ ਵਿੱਚ ਘਪਲੇ ਹੋ ਰਹੇ ਨੇ।
ਹੂੰ
ਆ ਚਾਹੋ ਕਿ ਸਕੂਲ ਵਾਲਾ ਤੁਹਾਡੇ ਸਾਹਮਣੇ ਮਸਲਾ ਹੈ, ਆ ਬੀਐਡ ਕਾਲਜ ਦਾ ਤੁਹਾਡੇ ਸਾਹਮਣੇ ਮਸਲਾ ਮਾਨਸਾ ਦੇ, ਜਿੱਥੇ ਇੱਕ ਵੀ ਵਿਦਿਆਰਥੀ ਨਹੀਂ, ਉੱਥੇ ਜਾਲੀ ਡਿਗਰੀਆਂ ਦਿੰਦੇ ਆ ਉਹ।
ਜੀ,
ਤੁਸੀਂ ਕਿਉਂ ਨਹੀਂ ਇਹਨਾਂ ਨੂੰ ਪੜਤਾਲ ਕਰਾਉਂਦੇ ਜੀ?
ਪਖਾਨੇ ਦੇ ਮਹੂਰਤ ਵੀ ਕਰ ਰਹੇ ਆ, ਨਵੇਂ ਪਖਾਨੇ ਬਣਾਏ ਜਾ ਰਹੇ ਸਕੂਲਾਂ ਵਿੱਚ।
ਪਖਾਨੇ ਨਾਟਕ ਹੈ ਨਾ ਜੀ ਇਹ, ਫਿਰ ਨਾਟਕ ਜਿਹੜਾ ਡਰਾਮਾ ਕਰੂਗਾ ਤਾਂ ਡਰਾਮਾ ਦਿਖੂਗਾ ਨਾ ਜੀ।
ਲੱਗਦਾ ਸਿੱਖਿਆ ਕ੍ਰਾਂਤੀ ਹੈ ਪਖਾਨੇ ਦੇ ਮਹੂਰਤ ਕਰਨ। Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਚੌਕੇ ਆਦਰਸ਼ ਸਕੂਲ ਦਾ ਮਾਮਲਾ ਸਾਰਿਆਂ ਨੂੰ ਲਗਭਗ ਹੁਣ ਪਤਾ ਲੱਗ ਗਿਆ, ਪਰ ਚੌਕੇ ਵਰਗੇ ਦੋ ਹੋਰ ਸਕੂਲ ਤੇ ਇੱਕ ਕਾਲਜ ਦਾ ਮਾਮਲਾ ਵੀ ਸਾਹਮਣੇ ਆਇਆ, ਜਿਸ ਤੋਂ ਬਾਅਦ ਅੱਜ ਮਾਨਸਾ ਵਿਖੇ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜੇ ਟੀਚਰ ਯੂਨੀਅਨ ਹੈ ਉਹਨਾਂ ਦੇ ਵੱਲੋਂ ਤੇ ਨਾਲ ਬੀਕੇਯੂ ਉਗਰਾਹਾਂ ਤੇ ਹੋਰ ਕਿਸਾਨ ਜਥੇਬੰਦੀਆਂ, ਕਿਉਂਕਿ ਹਾਲੇ ਤੱਕ ਜਿਹੜੇ ਪੱਚੀ ਦੇ ਕਰੀਬ ਅਧਿਆਪਕ ਨੇ ਜਿਹੜੇ ਉੱਥੇ ਕੰਮ ਕਰਦੇ ਮੁਲਾਜ਼ਮ ਸੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕੀਤਾ ਗਿਆ। ਸਾਰੀ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਬੀਕੇਯੂ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਸਵਾਗਤ ਹੈ Lok Awaz Tv ਉੱਤੇ।
ਧੰਨਵਾਦ ਜੀ, ਧੰਨਵਾਦ।
ਜਿਹੜਾ ਅੱਜ ਦਾ ਸੰਘਰਸ਼ ਹੈ, ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿਓ ਕਿ ਮਾਨਸਾ ਵਿਖੇ ਸੰਘਰਸ਼ ਕਾਹਦੀ ਬਾਬਤ ਕੀ ਹੈ ਜੀ ਇਹ?
ਮਾਨਸਾ ਦੇ ਵਿੱਚ ਇਸ ਸੰਘਰਸ਼ ਦਾ ਆਉਣਾ, ਇਹਦਾ ਇੱਕ ਕਾਰਨ ਵਿਸ਼ੇਸ਼ ਕਰਕੇ ਇਹ ਹੈ ਵੀ ਜਿਹੜੇ ਇੱਥੇ ਸਕੂਲ ਦੇ ਠੇਕੇਦਾਰ ਨੇ ਚੌਕੇ ਸਕੂਲ ਦੇ, ਉਹ ਮਾਨਸਾ ਨਾਲ ਸੰਬੰਧਿਤ ਨੇ।
ਜੀ
ਪਵਨ ਕੁਮਾਰ ਮੇਲੂ ਠੇਕੇਦਾਰ ਤੇ ਗੁਰਮੇਲ ਠੇਕੇਦਾਰ ਆ ਜਿਹੜਾ, ਇਹ ਮਾਨਸਾ ਨਾਲ ਸੰਬੰਧਿਤ ਨੇ। ਇਹਨਾਂ ਕੋਲੇ ਕਈ ਸਕੂਲ ਆ, ਇਹਨਾਂ ਦਾ ਭੋਪਾਲ ਵੀ ਸਕੂਲ ਹੈ ਤੇ ਇਹਨਾਂ ਦਾ ਖਿਆਲੇ ਕਲਾਂ ਵੀ ਸਕੂਲ ਹੈ ਤੇ ਇਹਨਾਂ ਦਾ ਮਾਨਸਾ ਦੇ ਵਿੱਚ ਬੀਐਡ ਦਾ ਇੱਕ ਕਾਲਜ ਵੀ ਹੈ ਤੇ ਇੱਕ ਉਹ ਭਪਾ ਬੋਹਾ ਦੇ ਵਿੱਚ ਵੀ ਕੋਈ ਸਕੂਲ ਇਹਨਾਂ ਦਾ ਹੈਗਾ।
ਜੀ ਜੀ
ਇਹਨਾਂ ਕੋਲੇ ਕਈ ਸਕੂਲ ਠੇਕੇ ਤੇ ਲਏ ਹੋਏ ਆ। ਇਹ ਸਰਕਾਰੀ ਮੁਲਾਜ਼ਮ ਹੈ। ਇਹ ਪਵਨ ਕੁਮਾਰ ਹੈ ਜਿਹੜਾ ਵੀ ਸਰਕਾਰੀ ਮੁਲਾਜ਼ਮ ਹੈ ਬਠਿੰਡਾ ਹਸਪਤਾਲ ਦੇ ਵਿੱਚ।
ਜੀ
ਪਹਿਲਾਂ ਮਲੇਰੀਆ 'ਚ ਕੰਮ ਕਰਦਾ ਸੀ, ਫਿਰ ਹੁਣ ਇਹ ਮਾਸ ਮੀਡੀਆ ਅਫਸਰ ਤਾਇਨਾਤ ਹੈ ਬਠਿੰਡਾ ਦੇ ਵਿੱਚ। ਇਹ ਘਰ ਵਾਲੇ ਵੀ ਸਰਕਾਰੀ ਮੁਲਾਜ਼ਮ ਹੈ। ਇਹਨਾਂ ਨੇ ਰਾਧੇ ਸ਼ਾਮ ਸਮਿਤੀ ਕੋਈ ਬਣਾਈ ਹੋਈ ਹੈ ਸੁਸਾਇਟੀ, ਜਿਹਦੇ ਨਾਂ 'ਤੇ ਇਹਨਾਂ ਦੇ ਸਕੂਲ ਠੇਕੇ 'ਤੇ ਲਏ ਹੋਏ ਨੇ।
ਜੀ
ਅਤੇ ਇਹ ਸਕੂਲਾਂ ਦੇ ਵਿੱਚ ਬਹੁਤ ਵੱਡੀ ਘਪਲੇਬਾਜ਼ੀ ਹੋ ਰਹੀ ਹੈ ਕਿ ਸਰਕਾਰੀ ਫੰਡਿੰਗ ਆ ਸੱਤਰ ਪਰਸੈਂਟ ਹੁੰਦਾ, ਤੀਹ ਪਰਸੈਂਟ ਇਹ ਸੇਵਾ ਸਮਿਤੀ ਲੋਕਾਂ ਤੋਂ ਉਗਰਾਉਂਦੀ ਹੈ ਫੰਡ। ਅਤੇ ਉਹਦੇ ਵਿੱਚੋਂ ਜਾਣੀ ਹੁਣ ਦੀ ਪੜਤਾਲ ਇਹ ਆ ਵੀ ਜਿਹੜੀ ਡੀ ਸੀ ਦੀ ਇਨਕੁਆਇਰੀ ਕਮੇਟੀ ਬਿਠਾਈ ਕਮੇਟੀ ਸੀ, ਉਹਦੀ ਰਿਪੋਰਟ ਮੁਤਾਬਕ ਕਿ ਇਹਨਾਂ ਨੇ ਕਦੇ ਤਿੰਨ ਸਾਲਾਂ ਤੋਂ ਸਕੂਲ 'ਚ ਕਿਤਾਬਾਂ ਨਹੀਂ ਦਿੱਤੀਆਂ, ਕਦੇ ਉਹਨਾਂ ਨੂੰ ਬੈਗ ਨਹੀਂ ਦਿੱਤੇ, ਸਗੋਂ ਉਹਨਾਂ ਵਿਦਿਆਰਥੀਆਂ ਦੇ ਕੋਲੋਂ ਫੀਸਾਂ ਉਗਰਾਈਆਂ ਜਾਂਦੀਆਂ ਨੇ।
ਜੀ
ਅਤੇ ਜਿਹੜੇ ਮਤਲਬ ਟੀਚਰ ਨੇ ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਜਦੋਂ ਉਹਨਾਂ ਨੂੰ ਦਿੰਦੇ ਨੇ, ਜਿਹੜੀਆਂ ਤਨਖਾਹਾਂ ਇਹ ਕਾਗਜ਼ਾਂ ਸ਼ੋਅ ਕਰਦੇ ਨੇ, ਉਹ ਤਨਖਾਹਾਂ ਰਿਕਾਰਡ 'ਚ ਜਦੋਂ ਇਹਨਾਂ ਦੇ ਨਾਂ 'ਤੇ ਪਵਾਉਂਦੇ ਨੇ, ਏ ਟੀ ਐਮ ਲੈ ਕੇ ਉਹਨਾਂ ਤੋਂ ਫੌਰੀ ਵਾਪਸ ਲੈ ਲਈਆਂ ਜਾਂਦੀਆਂ ਨੇ।
ਜੀ ਜੀ
ਕੁਛ ਦਿੱਤੀਆਂ ਜਾ ਰਹੀਆਂ ਇਹਨਾਂ ਨੂੰ, ਜਿਵੇਂ ਚੌਂਤੀ ਹਜ਼ਾਰ ਤਨਖਾਹ ਹੈ ਜੀ, ਉਹਨੂੰ ਅੱਠ ਹਜ਼ਾਰ ਰੁਪਈਆ, ਜਿਹਦੀ ਇਕਤਾਲੀ ਹਜ਼ਾਰ ਤਨਖਾਹ ਹੈ ਉਹਨੂੰ ਦਸ ਹਜ਼ਾਰ ਰੁਪਈਆ, ਬਾਕੀ ਤਨਖਾਹ ਦੇ ਪੈਸੇ ਤੁਰੰਤ ਉਹਨੂੰ ਕਢਾ ਲਏ ਜਾਂਦੇ ਨੇ।
ਜੀ ਹੂੰ ਜੀ
ਇਹ ਜਾਣੀ ਇਨਕੁਆਇਰੀ ਕਮੇਟੀ ਦੀ ਰਿਪੋਰਟ ਹੈ ਜਿਹੜੀ ਡੀ ਸੀ ਸਾਹਿਬ ਨੂੰ ਏ ਡੀ ਸੀ ਦੀ ਅਗਵਾਈ 'ਚ ਬਿਠਾਈ ਸੀ, ਉਹ ਸੌਂਪਤੀ, ਉਹ ਬਾਹਰ ਆ ਰਿਪੋਰਟ।
ਜੀ
ਅਤੇ ਜੇ ਉਹਦੀ ਰਿਪੋਰਟ ਦੀ ਕਾਪੀ ਵੀ ਦੇਣੀ ਹੋਵੇ ਤਾਂ ਮੇਰੇ ਕੋਲ ਕਾਪੀ ਵੀ ਹੈ ਉਹ ਰਿਪੋਰਟ ਦੀ ਡੀ ਸੀ। ਅਤੇ ਇਸ ਕਰਕੇ ਇਹ ਜਿਹੜੀ ਘਪਲੇਬਾਜ਼ੀ ਚੱਲ ਰਹੀ ਹੈ, ਜੇ ਮਤਲਬ ਸਰਕਾਰੀ ਸਕੂਲ ਦੇ ਵਿੱਚ ਸਰਕਾਰੀ ਮ- ਮੁਲਾਜ਼ਮ ਤਾਇਨਾਤ ਹੋਵੇ ਅਤੇ ਉਹ ਠੇਕੇ 'ਤੇ ਲੈਂਦਾ ਹੋਵੇ ਉਹੀ, ਅਤੇ ਉਹ ਉੱਧਰੋਂ ਆਪਦਾ ਗੈਰ ਹਾਜ਼ਰੀ ਕਰਕੇ, ਜਾਣੀ ਇੱਕ ਇੱਥੋਂ ਤੱਕ ਹੈ, ਇੱਕ ਲੀਫਲੈਟ ਛਾਪਿਆ ਇਹਨਾਂ ਨੇ ਅਧਿਆਪਕਾਂ ਦਾ, ਉਹ ਲੀਫਲੈਟ ਦੇ ਵਿੱਚ ਲਿਖਿਆ ਵੀ ਇਹਨਾਂ ਦਾ ਇੱਕ ਕਾਲਜ ਮਾਨਸਾ ਦੇ ਵਿੱਚ ਬੀਐਡ ਦਾ ਕਾਲਜ ਹੈ ਜਿੱਥੇ ਕੋਈ ਵਿਦਿਆਰਥੀ ਨਹੀਂ, ਡੰਮੀ ਐਡਮਿਸ਼ਨਾਂ ਕਰਦੇ ਆ ਉਹਦੀਆਂ ਅਤੇ ਡਿਗਰੀਆਂ ਵੰਡਦੇ ਆ।
ਜੀ ਹੂੰ ਹੂੰ ਜੀ ਹੂੰ ਠੀਕ ਹੈ,
ਜਿਹਨੇ ਐਡਾ ਵੱਡਾ ਘਪਲੇਬਾਜ਼, ਅਤੇ ਇੱਕ ਪਾਸੇ ਮਾਨ ਸਰਕਾਰ ਹੈ ਜਿਹੜੀ ਉਹ ਸਕੂਲਾਂ ਸਿੱਖਿਆ ਕ੍ਰਾਂਤੀ ਵਾਲਾ ਨਾਅਰਾ ਦੇ ਕੇ ਸਕੂਲਾਂ ਦੇ ਵਿੱਚ ਬੜੀ ਡਿਵੈਲਪਮੈਂਟ ਕਰਨ ਜਾ ਰਹੀ ਹੈ, ਗ੍ਰਾਂਟਾਂ ਵੰਡ ਰਹੀ ਹੈ, ਤੇ ਸਿੱਖਿਆ ਵਾਲੇ ਖੇਤਰ ਦੇ ਵਿੱਚ ਹੀ ਐਡਾ ਵੱਡਾ ਭ੍ਰਿਸ਼ਟਾਚਾਰ, ਯਾਨੀ ਇਹ ਕਹਿੰਦੀ ਸਰਕਾਰ ਜਦੋਂ ਸੱਤਾ 'ਚ ਆਈ ਦੋ ਹਜ਼ਾਰ ਬਾਈ 'ਚ, ਅਸੀਂ ਭ੍ਰਿਸ਼ਟਾਚਾਰ ਦਾ ਜੜੋਂ ਖਾਤਮਾ ਕਰ ਦਾਂਗੇ।
ਹੂੰ ਬਿਲਕੁਲ ਬਿਲਕੁਲ।
ਬਹੁਤ ਸੌਖਾ ਕੀਤਾ ਜਾ ਸਕਦਾ, ਜੜੋਂ ਖਾਤਮਾ ਕੀਤਾ ਹੋਵੇ ਜੇ ਨੀਅਤ ਹੋਵੇ, ਪਰ ਇਹ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਇਹ ਤਾਂ ਵਿੱਦਿਆ ਖੇਤਰ ਦੇ ਵਿੱਚ ਹੀ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਇੱਕ ਮਾਮਲਾ ਤੁਹਾਡੇ ਸਾਹਮਣੇ ਆਇਆ। ਤੁਸੀਂ ਇਹ ਦੱਸੋ ਵੀ ਜਿਹੜੇ ਅੰਕੜੇ ਕਹਿੰਦੇ ਆ, ਹੁਣ ਤੱਕ ਦੀ ਜਿਹੜੀ ਜਾਣਕਾਰੀ ਆ ਕੁੱਲ ਕਮੇਟੀ ਦੀ ਰਿਪੋਰਟ ਦੀ, ਵੀ ਜਿਹੜਾ ਸੱਤਰ ਪਰਸੈਂਟ ਸਰਕਾਰ ਦਿੰਦੀ ਹੈ ਇਹਨਾਂ ਨੂੰ, ਇਹ ਤਾਂ ਉਹ ਪੈਸਾ ਵੀ ਨਹੀਂ ਲਾ ਰਹੇ ਪੂਰਾ। ਉਹਦੇ ਵਿੱਚੋਂ ਵੀ ਜਾਨੀ ਇਹ ਬਾਰਾਂ ਲੱਖ ਰੁਪਇਆ ਮਹੀਨੇ ਦਾ ਬਚਾਉਂਦੇ ਨੇ। ਆਪਣੇ ਕੋਲੋਂ ਤਾਂ ਜਿਹੜਾ ਤੀਹ ਲੱਖ ਤੀਹ ਪਰਸੈਂਟ ਪਾਉਣਾ ਸੀ ਇਹਦਾ, ਉਹਦਾ ਅੱਡ ਰਿਹਾ।
ਜੀ।
ਜਾਨੀ ਸੱਤਰ ਪਰਸੈਂਟ ਜਿਹੜਾ ਸਰਕਾਰੀ ਪੈਸੇ ਦੀ ਰਾਸ਼ੀ ਜਿਹੜੀ ਬਣਦੀ ਹੈ ਲਗਭਗ, ਉਹ ਕੁੱਲ ਮਿਲਾ ਕੇ ਸਾਰੀ ਸੈਂਤੀ ਲੱਖ ਬਣਦੀ ਹੈ ਮਹੀਨੇ ਦੀ, ਤੇ ਸਤਾਈ ਲੱਖ ਤਾਂ ਸਰਕਾਰੀ ਗਰਾਂਟ ਆ ਜਾਂਦੀ ਹੈ ਮਹੀਨੇ ਦੀ।
ਬਿਲਕੁਲ।
ਉਹ ਸਤਾਈ ਲੱਖ ਦੇ ਵਿੱਚੋਂ ਵੀ ਜਾਨੀ ਪੰਦਰਾਂ ਕੁ ਲੱਖ ਰੁਪਇਆ ਲਾਉਂਦੇ ਨੇ, ਬਾਰਾਂ ਲੱਖ ਰੁਪਇਆ ਮਹੀਨੇ ਦਾ ਬਚਾਉਂਦੇ ਨੇ। ਹੁਣ ਇਹਦੇ 'ਚ ਕੌਣ ਕੌਣ ਸ਼ਾਮਲ ਨੇ?
ਹੂੰ
ਕੀ ਭਗਵੰਤ ਮਾਨ ਸਰਕਾਰ ਨੇ ਇਸ ਦਾ ਜਾਇਜ਼ਾ ਨਹੀਂ ਲੈਣਾ ਚਾਹੀਦਾ? ਜੇ ਕੁਝ ਲੋਕਾਂ ਨੇ ਆਵਾਜ਼ ਉਠਾਈ, ਅਧਿਆਪਕਾਂ ਨੇ ਉੱਥੇ ਆਵਾਜ਼ ਉਠਾਈ, ਤਾਂ ਉਹਨਾਂ ਅਧਿਆਪਕਾਂ ਨੂੰ ਟਰਮੀਨੇਟ ਕਰਕੇ ਕੱਢਤਾ।
ਹੂੰ
ਜੇ ਜਥੇਬੰਦੀਆਂ ਉਹਨਾਂ ਦੀ ਸਪੋਰਟ ਤੇ ਆਈਆਂ, ਉਹਨਾਂ ਤੇ ਡਾਂਗ ਫੇਰ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਤਾ। ਯਾਨੀ ਇਹ ਕਿਹੋ ਜਿਹੀ ਮਤਲਬ ਸਰਕਾਰ ਹੈ?
ਅੱਛਾ, ਅੱਗੇ ਪਹਿਲਾਂ ਚਲੋ ਤੁਹਾਨੂੰ ਜਥੇਬੰਦੀਆਂ ਨੂੰ ਗ੍ਰਿਫਤਾਰ ਵੀ ਕਰਦੇ ਰਹਿੰਦੇ ਆ, ਡਾਂਗ ਸੋਟੀ ਚੱਲਦੀ ਰਹਿੰਦੀ ਹੈ, ਪਰ ਇਸ ਵਾਰ ਇੱਕ ਵੀਡੀਓ ਵਾਇਰਲ ਹੋਈਆਂ, ਇੱਕ ਤਾਂ ਮਤਲਬ ਬਜ਼ੁਰਗ ਮਾਤਾ ਨੂੰ ਲੈ ਕੇ ਜਾ ਰਹੇ ਨੇ ਜੇਲ੍ਹ ਦੇ ਵਿੱਚ, ਇੱਕ ਛੋਟੀ ਬੱਚੀ ਹੈ ਜਿਹੜੀ ਤੇਰਾਂ ਮਹੀਨਿਆਂ ਦੀ ਬੱਚੀ ਹੈ, ਤੇ ਇੱਕ ਤੁਹਾਡੀ ਮਹਿਲਾ ਆਗੂ ਜਿਹਦੇ ਮੂੰਹ ਤੇ ਥੱਪੜ ਮਾਰੇ ਗਏ ਆ ਪੁਲਿਸ ਦੇ ਵੱਲੋਂ। ਉਹ ਸਾਰੇ ਤਿੰਨ ਸੀਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਬਹੁਤ ਹੀ ਖਤਰਨਾਕ ਦੇਖਦੇ ਹਾਂ ਅਸੀਂ ਉਹਨਾਂ ਨੂੰ, ਬਹੁਤ ਹੀ ਨਿੰਦਣਯੋਗ ਕਾਰਵਾਈ ਹੈ। ਹਾਂ, ਪਹਿਲੀ ਗੱਲ ਵੀ ਤੇਰਾਂ ਮਹੀਨਿਆਂ ਦੀ ਬੱਚੀ ਜੰਮੀ ਨੂੰ ਕਿੰਨੀ ਕੁ ਸਾਰ ਹੈ, ਜਿਹਨੂੰ ਜੇਲ੍ਹ ਬਾਰੇ ਕੁਛ ਗਿਆਨ ਹੀ ਨਹੀਂ ਮੈਂ ਜੇਲ੍ਹ 'ਚ ਜਾ ਰਹੀ ਹਾਂ।
ਜੀ। ਹਾਂ। ਹੂੰ
ਉਹਦੀ ਮਾਂ ਨਾਲ ਬੱਚੀ ਨੇ ਤਾਂ ਜਾਣਾ ਹੀ ਸੀ। ਇਸ ਕਰਕੇ ਸਰਕਾਰ ਨੂੰ ਇਸ ਗੱਲ ਦੀ ਤਾਂ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਉਸ ਔਰਤ ਨੂੰ ਤਾਂ ਘੱਟੋ ਘੱਟ ਛੱਡ ਦਿਓ ਜਿਹਦੀ ਤੇਰਾਂ ਮਹੀਨਿਆਂ ਦੀ ਬੱਚੀ ਗੋਦ ਚੱਕੀ ਹੋਈ ਹੈ ਤੇ ਬੁੱਢੀ ਔਰਤ ਹੈ, ਉਹਦੇ ਡਾਂਗਾਂ ਵੀ ਮਾਰੀਆਂ ਨੇ, ਧੱਕੇ ਵੀ ਮਾਰੇ ਨੇ, ਬੁਰਾ ਭਲਾ ਵੀ ਉਹਨੂੰ ਜੇਲ੍ਹ 'ਚ ਭੇਜਤਾ।
ਹੂੰ ਹੂੰ
ਫਿਰ ਜਿਹੜੇ ਉਹ ਹਰਿੰਦਰ ਬਿੰਦੂ ਹੈ, ਉਹ ਸਟੇਟ ਆਗੂ ਹੈ ਸਾਡੇ ਜਥੇਬੰਦੀਆਂ ਦੀ, ਔਰਤ ਵਿੰਗ ਦੀ ਸਟੇਟ ਆਗੂ ਹੈ।
ਜੀ।
ਉਹ ਸਟੇਟ ਆਗੂ ਹੁੰਦੇ ਹੋਇਆਂ ਉਹਦੇ ਕਿਵੇਂ ਕੋਈ ਕੋਈ ਨਵੀਂ ਭਰਤੀ ਹੋਈ ਐਸ ਆਈ ਕੋਈ ਰੈਂਕ ਦੀ ਮਹਿਲਾ ਹੈ, ਉਹ ਕਿਵੇਂ ਥੱਪੜ ਮਾਰੀ ਜਾਂਦੀ ਹੈ ਜੀ?
ਹੂੰ ਹੂੰ
ਉਹਦੀ ਹੁਣ ਅੱਜ ਦੇ ਕੁਛ ਅਖਬਾਰ ਅਖਬਾਰਾਂ ਦੇ ਵਿੱਚ ਰਿਪੋਰਟ ਵੀ ਉਹਨਾਂ ਨੇ ਛਪੀ ਹੈ ਵੀ ਉਹ ਇੱਕ ਬੁੱਧੀਜੀਵੀਆਂ ਦੇ ਇੱਕ ਬਹੁਤ ਵੱਡੇ ਵਰਗ ਨੇ, ਜਿਹਦੇ ਵਿੱਚ ਕਈ ਦਰਜਨਾਂ ਦੇ ਨਾਂ ਨੇ ਰੂਤੀ ਰਾਏ ਵਗੈਰਾ ਦੇ, ਉਹਨਾਂ ਨੇ ਮਤਲਬ ਚਿੱਠੀ ਪੰਜਾਬ ਸਰਕਾਰ ਨੂੰ ਚਿੱਠੀ ਵੀ ਕੱਢੀ ਹੈ, ਤੁਸੀਂ ਇਹ ਜਿਹੜਾ ਇਹ ਜ਼ਬਰ ਹੋਇਆ ਹਰਿੰਦਰ ਬਿੰਦੂ ਤੇ ਤੇ ਪਰਮਜੀਤ ਪਿੱਥੋਂ ਤੇ, ਇਹਨਾਂ ਦੀ ਇਨਕੁਆਇਰੀ ਕਰੋ।
ਜੀ। ਹੂੰ ਹੂੰ ਲੱਗਦਾ ਨਹੀਂ ਕਿ ਜਿਹੜੀ ਇੱਕ ਸਰਕਾਰ ਹੈ ਉਹ ਕਿਸਾਨਾਂ ਨੂੰ ਜਲੀਲ ਤੌਰ ਜਲੀਲ ਕਰਨਾ ਚਾਹੁੰਦੀ ਹੈ ਇੱਕ ਤਰੀਕੇ ਨਾਲ? ਮਤਲਬ ਇੱਕ ਤਾਂ ਗ੍ਰਿਫਤਾਰੀ ਕਰਨੀ ਵੱਖਰੀ ਹੁੰਦੀ, ਇੱਕ ਥੱਪੜ ਮਾਰਨੇ ਉਹ ਵੀ ਇੱਦਾਂ। ਉਸ ਤੋਂ ਬਾਅਦ ਇੱਕ ਆਪਾਂ ਦੇਖਿਆ ਕਿ ਟੀਚਰ ਵੀ ਕੁੱਟੇ ਗਏ ਦੋ ਤਿੰਨ ਦਿਨ ਪਹਿਲਾਂ।
ਦੇਖੋ, ਇਸ ਵੇਲੇ ਤੁਸੀਂ ਪੰਜਾਬ ਦੇ ਨਕਸ਼ੇ ਦੇ ਉੱਤੇ ਕਿਸਾਨ ਮੂਵਮੈਂਟ ਉੱਭਰੀ ਹੋਈ ਹੈ।
ਹੂੰ
ਵੈਸੇ ਤਾਂ ਆਲ ਇੰਡੀਆ ਦੇ ਨਕਸ਼ੇ 'ਤੇ ਉੱਭਰੀ ਹੋਈ ਹੈ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਇਹਦੀ ਮੂਵਮੈਂਟ ਜਿਹਨੀ ਸਭ ਸਾਰੀਆਂ ਜਥੇਬੰਦੀਆਂ ਨੂੰ ਤਕੜੀ ਹੈ।
ਜੀ। ਹੂੰ
ਜਿਹਨੇ ਐਂ ਕਹਿ ਲਿਆ ਜਾਵੇ ਜੀ ਵਿਰੋਧੀ ਸਰਕਾਰ, ਜਿਹੜਾ ਵਿਰੋਧੀ ਦਲ ਹੁੰਦੇ ਨੇ ਕੱਲ੍ਹ ਸਿਆਸੀ ਦਲ, ਇੱਕ ਵਿਰੋਧੀ ਦਲ, ਉਹ ਕਮਜ਼ੋਰ ਨੇ ਸਰਕਾਰ ਦੇ, ਕਿਸਾਨ ਮੂਵਮੈਂਟ ਹੀ ਸਰਕਾਰ ਦੇ ਵਿਰੋਧ ਤੋਂ ਖੜੀ ਹੈ।
ਜੀ। ਹੂੰ
ਇਸ ਕਰਕੇ ਭਗਵੰਤ ਮਾਨ ਸਰਕਾਰ ਨੇ ਬੀਜੇਪੀ ਵਾਲਾ ਪੈਂਤੜਾ ਲਿਆ ਹੋਇਆ ਵੀ ਇਸ ਤਾਕਤ ਨੂੰ ਤੋੜਨਾ, ਇਹਨੂੰ ਨਖੇੜਨਾ ਖਦੇੜਨਾ, ਜਿਵੇਂ ਉਹਨਾਂ ਨੇ ਕਿਹਾ ਪਿਛਲੇ ਵੀ ਵੀ ਇਹ ਇਹ ਤਾਂ ਪੈਰਲ ਸਰਕਾਰ ਚਲਾ ਰਹੇ ਨੇ, ਇਹ ਤਾਂ ਮਰਜ਼ੀਆਂ ਕਰਦੇ ਨੇ, ਇਹ ਤਾਂ ਨੂੰਹ ਸੱਸ ਦੇ ਮਸਲਿਆਂ 'ਚ ਵੀ ਆ ਜਾਂਦੇ ਨੇ।
ਹੂੰ ਹੂੰ। ਹੂੰ ਹਾਂ, ਉਹ ਕਹਿੰਦੇ ਕਿ ਕਿਸਾਨੀ ਦੇ ਮਸਲੇ ਵਿੱਚ ਰਹੋ, ਮਤਲਬ ਆ ਜਿਵੇਂ ਸਕੂਲ ਦਾ ਮਸਲਾ, ਕੋਈ ਨੂੰਹ ਸੱਸ ਦਾ ਮਸਲਾ, ਉਹਨਾਂ ਦੇ ਵਿੱਚ ਕਿਸਾਨ ਜਥੇਬੰਦੀ ਦਾ ਕੀ ਕੰਮ?
ਤੇ ਨੂੰਹਾਂ ਸੱਸਾਂ ਹੋਣਗੀਆਂ ਕਿਹਨਾਂ ਦੇ ਜੀ?
ਹਾਂ
ਸਾਡੀਆਂ ਨੂੰਹਾਂ ਨੇ, ਸਾਡੀਆਂ ਸੱਸਾਂ ਨੇ, ਉਹਨਾਂ ਦੇ ਝਗੜੇ 'ਚ ਹੁਣ ਮਾਂ ਨਾ ਕੇ ਦਖਲ ਦੇਊਗਾ ਕੋਈ? ਜਿਹੜਾ ਹੁਣ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਕਿਹਦੇ ਨੇ? ਸਾਡੇ ਗਰੀਬਾਂ ਦੇ ਬੱਚੇ ਜਾਂਦੇ ਨੇ। ਆਦਰਸ਼ ਸਕੂਲ ਨੇ ਜਿਹੜੇ ਜਾਂ ਸਰਕਾਰੀ ਸਕੂਲ ਨੇ ਜਾਂ ਅਰਧ ਸਰਕਾਰੀ ਸਕੂਲ ਨੇ, ਉਹਨਾਂ 'ਚ ਜਾਂਦੇ ਕਿਹਦੇ ਬੱਚੇ ਨੇ? ਦੋ ਕਿੱਲਿਆਂ ਦਾ, ਢਾਈ ਕਿੱਲਿਆਂ ਦਾ, ਤਿੰਨ ਕਿੱਲਿਆਂ ਦਾ, ਜਾਂ ਜਿਹੜਾ ਲੈਂਡਲੈਸ ਕਿਸਾਨ ਹੈ, ਜਾਂ ਮਜ਼ਦੂਰਾਂ ਦੇ ਬੱਚੇ ਨੇ, ਜਾਂ ਸਾਡੇ ਬੱਚੇ ਨੇ।
ਜੀ।
ਜਿੱਥੇ ਕਿਤੇ ਫ੍ਰੀ ਇਲਾਜ ਮਿਲਦਾ ਉੱਥੇ ਵੀ ਸਾਡੀ ਲਾਈਨ ਲੰਮੀ ਲੱਗੀ ਹੁੰਦੀ ਹੈ, ਜਿੱਥੇ ਕਿਤੇ ਫ੍ਰੀ ਵਿੱਦਿਆ ਮਿਲਦੀ ਹੈ ਉੱਥੇ ਵੀ ਸਾਡੀ ਲਾਈਨ ਲੰਮੀ ਲੱਗੀ ਹੁੰਦੀ ਹੈ, ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂ।
ਹੂੰ
ਇਸ ਕਰਕੇ ਫਿਰ ਅਸੀਂ ਉਹਨਾਂ ਦੇ ਸਕੂਲਾਂ ਦੀ ਗੱਲ ਕਿਉਂ ਨਾ ਕਰਾਂਗੇ?
ਹੂੰ
ਜਿੱਥੇ ਸਾਨੂੰ ਇਲਾਜ ਦੀ ਸਹੂਲਤ ਸਹੀ ਮਿਲਦੀ ਹੈ, ਜਿੱਥੇ ਸਾਨੂੰ ਸੇਵਾਵਾਂ ਸਹੀ ਫ੍ਰੀ ਮਿਲਦੀਆਂ ਨੇ, ਅਸੀਂ ਉਹਨਾਂ ਸੇਵਾਵਾਂ ਦੀ ਗੱਲ ਕਿਉਂ ਨਹੀਂ ਕਰਾਂਗੇ ਜੀ? ਅਸੀਂ ਤਾਂ ਬਿਜਲੀ ਦੀ ਗੱਲ ਵੀ ਕਰਾਂਗੇ, ਅਸੀਂ ਤਾਂ ਸਰਕਾਰੀ ਹਸਪਤਾਲ ਦੀ ਗੱਲ ਵੀ ਕਰਾਂਗੇ, ਅਸੀਂ ਤਾਂ ਸਕੂਲਾਂ ਦੀ ਗੱਲ ਵੀ ਕਰਾਂਗੇ, ਅਸੀਂ ਤਾਂ ਬੱਸਾਂ ਦੇ ਸਰਵਿਸ ਦੇ ਵਿੱਚ ਕੋਈ ਫਰਕ ਪਿਆ ਫਿਰ ਵੀ ਗੱਲ ਕਰਾਂਗੇ, ਅਸੀਂ ਰੇਲਵੇ ਸਰਵਿਸ ਵਿੱਚ ਵੀ ਗੱਲ ਕਰਾਂਗੇ, ਅਸੀਂ ਫੈਕ ਛੋਟੀ ਫੈਕਟਰੀ ਦੀ ਗੱਲ ਵੀ ਕਰਾਂਗੇ, ਅਸੀਂ ਛੋਟੀ ਖੇਤੀ ਦੀ ਗੱਲ ਵੀ ਕਰਾਂਗੇ, ਅਸੀਂ ਮਜ਼ਦੂਰਾਂ ਦੀ ਗੱਲ ਵੀ ਕਰਾਂਗੇ। ਅਸੀਂ ਕਿਉਂ ਨਾ ਕਰੀਏ ਗੱਲ? ਸਾਡਾ ਇਹਨਾਂ ਨਾਲ ਨਾਤਾ ਹੈ, ਅਸੀਂ ਇਹਨਾਂ ਦੇ ਵਿੱਚੋਂ ਆ, ਸਾਡੀ ਲੜਾਈ ਸਿਰਫ ਇਹਨਾਂ ਦੀ ਖਾਤਰ, ਅਸੀਂ ਤਾਂ ਇਹਨਾਂ ਦੀ ਖਾਤਰ ਲੜਦੇ ਹਾਂ। ਮਾਨ ਸਾਹਿਬ, ਕੀ ਇਹ ਤੁਸੀਂ ਠੇਕਾ ਲਿਆ ਕਿ ਤੁਸੀਂ ਹੀ ਇਹ ਇਹਨਾਂ ਦੇ ਜ਼ਿੰਮੇਵਾਰ ਹੋ? ਤੁਸੀਂ ਦੱਸੋ ਇਹਨਾਂ ਦੀ ਖਾਤਰ ਕੀ ਕਰਦੇ ਹੋ? ਤੁਹਾਡਾ ਦੱਸੋ ਕਿਹੜਾ ਕਾਨੂੰਨ ਹੈ ਜਿਹਦੇ ਖਾਤਰ ਕੋਈ ਕੋਈ ਕੁੜੀ ਕਿਸੇ ਨੇ ਦੋ ਮਹੀਨੇ ਵਿਆਹ ਕੇ ਛੱਡਤੀ, ਤੁਸੀਂ ਦੱਸੋ ਉਹਦੀ ਉਹਦੇ ਵਾਸਤੇ ਕੀ ਕਰਦੇ ਹੋ? ਜਾਂ ਕੋਈ ਬਲਾਤਕਾਰ ਦਾ ਕੇਸ ਕਿਸੇ ਮਜ਼ਦੂਰ ਦੀ ਕੁੜੀ ਨਾਲ ਹੋ ਗਿਆ, ਦੱਸੋ ਤੁਹਾਡੇ ਕੀ ਕਾਨੂੰਨ ਨੇ, ਕਿਹੜੀਆਂ ਸਜ਼ਾਵਾਂ ਦਿੱਤੀਆਂ ਨੇ ਹੁਣ ਤੱਕ ਦੀਆਂ? ਤੁਹਾਡੇ ਕੋਲੇ ਕੋਈ ਬਦਲ ਨਹੀਂ। ਇਹਦੇ ਵਿੱਚ ਫਿਰ ਕਿਸਾਨ ਮੂਵਮੈਂਟ ਦਾ ਦਾਖਲ ਦੇਣਾ ਹਰ ਇੱਕ ਮਸਲੇ ਦਾ, ਜਿੱਥੇ ਸਮੱਸਿਆ ਵਾਜਬ, ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਆਹ ਦੇਖੋ ਜੀ, ਆਹ ਤੁਹਾਡਾ ਆਦਰਸ਼ ਸਕੂਲ ਹੈ, ਇਸ ਨੂੰ ਤੁਹਾਡੇ ਕੰਟਰੋਲ 'ਚ ਹੈ, ਤੁਸੀਂ ਇਹਦੇ ਚੇਅਰਮੈਨ ਹੋ, ਇਹਦੇ ਵਿੱਚ ਆਹ ਕੁਛ ਵਾਪਰ ਰਿਹਾ, ਤੁਸੀਂ ਆਪਦੇ ਅਫਸਰਾਂ ਤੋਂ ਇਨਕੁਆਇਰੀ ਕਰਾਈ, ਉਹ ਤੁਹਾਡੀ ਸਰਕਾਰੀ ਰਿਪੋਰਟ ਹੈ, ਉਹਦੇ ਆਧਾਰ 'ਤੇ ਕਾਰਵਾਈ ਕਿਉਂ ਨਹੀਂ ਕਰ ਰਹੇ?
ਹੂੰ ਜੀ
ਇਹ 'ਚ ਨਜਾਇਜ਼ ਕੀ ਕਰ ਰਹੇ ਹਾਂ ਅਸੀਂ?
ਜਿਵੇਂ ਉਹਨਾਂ ਨੇ ਗੱਲ ਕੀਤੀ ਕਿ ਪੈਰਲ ਸਰਕਾਰ ਚਲਾ ਰਹੇ ਹੋ, ਕਿਤੇ ਆਉਣ ਵਾਲੇ ਸਮੇਂ ਵਿੱਚ ਤਿਆਰੀ ਤਾਂ ਨਹੀਂ ਕਿ ਸਰਕਾਰ ਸਰਕੂਰ ਬਣਾਉਣ ਦੀ?
ਨਹੀਂ, ਇਹ ਤਾਂ ਉਹਨਾਂ ਨੂੰ ਭੁਲੇਖਾ ਲੱਗਦਾ। ਅਸੀਂ ਅਸੀਂ ਸਰਕਾਰ ਬਣਾਉਂਦੇ ਨਹੀਂ, ਅਸੀਂ ਸਰਕਾਰ ਨੂੰ ਚਲਾਉਂਦੇ। ਸਰਕਾਰ ਚਲਾਉਣ ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕਰਦੇ ਹਾਂ। ਅਸੀਂ ਸਰਕਾਰ ਨੂੰ ਕਹਿੰਦੇ ਵੀ ਜੋ ਤੁਸੀਂ ਕੀਤਾ, ਤੁਹਾਡਾ ਸੰਵਿਧਾਨ ਕਹਿੰਦਾ, ਤੁਹਾਡੇ ਕਾਇਦੇ ਕਾਨੂੰਨ ਕਹਿੰਦੇ ਨੇ, ਤੁਸੀਂ ਚੋਣਾਂ 'ਚ ਲੋਕਾਂ ਨਾਲ ਵਾਅਦੇ ਕਰਕੇ ਉਹਨਾਂ 'ਤੇ ਕਿਉਂ ਨਹੀਂ ਚੱਲਦੇ?
ਉਹ ਕਹਿੰਦੇ ਕਈ ਮਸਲੇ ਹੁੰਦੇ ਆ, ਧੱਕੇ ਨਾਲ ਯੂਨੀਅਨਾਂ ਮਨਾਉਂਦੀਆਂ ਨੇ, ਧੱਕੇ ਧੱਕਾ ਕਰਦੀਆਂ ਨੇ, ਜਦੋਂ ਇਕੱਠ ਹੋ ਕੇ ਆ ਜਾਂਦਾ ਫਿਰ ਮੰਨਣਾ ਪੈਂਦਾ ਪ੍ਰਸ਼ਾਸਨ ਨੂੰ।
ਤੁਸੀਂ ਇਹ ਦੱਸੋ ਜੀ, ਅਸੀਂ ਆਹ ਧੱਕਾ ਹੈ, ਅਸੀਂ ਧੁੱਪ 'ਚ ਬੈਠੇ ਹਾਂ, ਇੰਨੇ ਦਿਨਾਂ ਤੋਂ ਚੱਲਦੇ ਹਾਂ, ਡਾਂਗਾ ਅਸੀਂ ਝੱਲਦੇ ਹਾਂ, ਤੁਹਾਡੇ ਕਾਨੂੰਨਾਂ ਦੇ ਸਾਹਮਣੇ ਅਸੀਂ ਕੇਸਾਂ ਕੇਸ ਪਏ ਨੇ ਉਹਨਾਂ ਦੇ ਸਾਹਮਣੇ ਅਸੀਂ ਕਰਦੇ ਹਾਂ, ਘਰੋਂ ਬੇਘਰ ਹੁੰਦੇ ਹਾਂ। ਤੁਸੀਂ ਤਿੰਨ ਤਿੰਨ ਤਰੀਕ ਨੂੰ ਰਾਤ ਨੂੰ ਛਾਪੇ ਮਾਰੇ ਨੇ, ਸਾਨੂੰ ਘਰਾਂ 'ਚੋਂ ਕੱਢੀ ਰੱਖਿਆ, ਚਾਰ ਤਰੀਕ ਨੂੰ ਸਾਡਾ ਸ਼ਿਕਾਰ ਪਿੱਛਾ ਕੀਤਾ। ਅਸੀਂ ਕੀ ਜੁਰਮ ਕੀਤਾ ਸੀ ਜੀ? ਅਸੀਂ ਜੁਰਮ ਇਹੀ ਕੀਤਾ ਸੀ ਨਾ ਵੀ ਅਸੀਂ ਤੁਹਾਡੇ ਖਿਲਾਫ ਬੋਲਦੇ ਹਾਂ, ਅਸੀਂ ਜੁਰਮ ਇਹੀ ਕੀਤਾ ਸੀ ਨਾ, ਅਸੀਂ ਕਹਿੰਦੇ ਮਜ਼ਦੂਰਾਂ ਨੂੰ ਹੱਕ ਦਿਓ। ਅਸੀਂ ਇਹੀ ਕਹਿੰਦੇ ਸੀ ਨਾ ਵੀ ਤੁਸੀਂ ਸਾਡੇ ਆਹ ਜਿਹੜੇ ਨਵਾਂ ਖੇਤੀ ਨੀਤੀ ਚੌਕਟਾਂ ਨੂੰ ਰੱਦ ਕਰੋ। ਅਸੀਂ ਇਹਨਾਂ ਗੱਲਾਂ ਦੀ ਲੜਾਈ ਲੜ ਰਹੇ ਸੀ ਨਾ, ਜਿਹੜੀ ਜਿਹੜੇ ਨਵੇਂ ਚੌਕਟੇ ਆਉਂਦੇ ਨੇ ਜਾਂ ਨਵੀਆਂ ਨੀਤੀਆਂ ਆਉਂਦੀਆਂ ਨੇ। ਅਸੀਂ ਕਹਿ ਰਹੇ ਹਾਂ ਵੀ ਟ੍ਰੇਡ ਫਰੀ ਜਿਹੜਾ ਐਗਰੀਮੈਂਟ ਹੋ ਰਿਹਾ ਉੱਥੇ ਖੇਤੀਬਾੜੀ ਦਾ, ਤੁਸੀਂ ਉਹ ਉਹਨੂੰ ਪ੍ਰਵਾਨ ਨਾ ਕਰੋ, ਰੱਦ ਕਰੋ। ਇਹ ਕਹਿਣਾ ਕੀ ਗਲਤ ਹੈ? ਅਸੀਂ ਕਹਿੰਦੇ ਕਿਸਾਨਾਂ ਦਾ ਕਰਜ਼ਾ ਖਤਮ ਕਰ ਦਿਓ, ਇਹ ਕਹਿਣਾ ਕੀ ਗਲਤ ਹੈ? ਅਸੀਂ ਕਹਿੰਦੇ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰ ਦਿਓ, ਇਹ ਕਹਿਣਾ ਕੀ ਗਲਤ ਹੈ? ਜੇ ਇਸ ਕਹਿ ਇਹੀ ਜੁਰਮ ਹੈ, ਫਿਰ ਹੋਰ ਅਸੀਂ ਕੀ ਕਰੀਏ?
ਹੂੰ ਅੱਛਾ, ਪਿਛਲੇ ਦਿਨੀ ਸਪੀਕਰ ਕੁਲਤਾਰ ਸੰਧਵਾਂ ਦਾ ਇੱਕ ਬਿਆਨ ਆਉਂਦਾ, ਜਦੋਂ ਉਹ ਸਿੱਖਿਆ ਕ੍ਰਾਂਤੀ ਤਹਿਤ ਮਹੂਰਤ ਕਰਨ ਜਾਂਦੇ ਆ, ਜਦੋਂ ਉਹ ਕਹਿੰਦੇ ਆ ਕਿ ਸਾਨੂੰ ਹੁਣ ਇਹ ਕੰਮ ਵੀ ਨਹੀਂ ਕਰਨ ਦਿੰਦੇ, ਜਿਹੜੇ ਕਿਸਾਨ ਆ ਝੰਡਾ ਲੈ ਕੇ ਵਿਹਲੇ ਨੇ, ਵਿਹਲੜ ਸਾਡੇ ਮੂਹਰੇ ਖੜ ਜਾਂਦੇ, ਇਹਨੂੰ ਕੰਮ ਨਹੀਂ ਕਰਨ ਦਿੰਦੇ ਇਹ।
ਦੇਖੋ, ਕੰਮ ਕਰਨੋਂ ਭਲਾ ਜੀ ਕੌਣ ਰੋਕੂਗਾ ਕਿਸੇ ਨੂੰ? ਜੇ ਤੁਸੀਂ ਕੰਮ ਕਰੋਗੇ, ਅਸੀਂ ਤਾਂ ਤੁਹਾਡੇ ਪੈਰਾਂ ਥੱਲੇ ਹੱਥ ਦੇਵਾਂਗੇ। ਤੁਸੀਂ ਦੱਸੋ, ਤੁਸੀਂ ਕਦੇ ਕੋਈ ਐ ਬਿਜਲੀ ਸਪਲਾਈ ਕਰਦੇ ਹੋ, ਤੁਹਾਡੀ ਲੋਕਾਂ ਨੇ ਵੀ ਕਿਹਾ, ਅਸੀਂ ਵੀ ਕਹਿੰਦੇ ਵੀ ਤੁਸੀਂ ਬਿਜਲੀ ਦੀ ਸਪਲਾਈ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਲਿਆਂਦਾ, ਉਹ ਲੋਕ ਕਹਿਣਗੇ। ਜਿਹੜੇ ਚੰਗੇ ਕੰਮ ਕਰੋਗੇ ਤੁਸੀਂ, ਲੋਕ ਕਿਉਂ ਨਹੀਂ ਕਹਿਣਗੇ? ਤੁਸੀਂ ਸਿੱਖਿਆ ਕ੍ਰਾਂਤੀ ਦੇ ਨਾਅਰਾ ਮਾਰ ਰਹੇ ਹੋ, ਅਸੀਂ ਕਹਿੰਦੇ ਵੀ ਸਿੱਖਿਆ ਦਾ ਸ਼ੋਸ਼ਣ ਹੋ ਰਿਹਾ ਹੈ, ਸਿੱਖਿਆ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਸਿੱਖਿਆ ਦੇ ਵਿੱਚ ਘਪਲੇ ਹੋ ਰਹੇ ਨੇ।
ਹੂੰ ਹੂੰ
ਆ ਚਾਹੋ ਕਿ ਸਕੂਲ ਵਾਲਾ ਤੁਹਾਡੇ ਸਾਹਮਣੇ ਮਸਲਾ ਹੈ, ਆ ਬੀਐਡ ਕਾਲਜ ਦਾ ਤੁਹਾਡੇ ਸਾਹਮਣੇ ਮਸਲਾ ਮਾਨਸਾ ਦੇ, ਜਿੱਥੇ ਇੱਕ ਵੀ ਵਿਦਿਆਰਥੀ ਨਹੀਂ, ਉੱਥੇ ਜਾਲੀ ਡਿਗਰੀਆਂ ਦਿੰਦੇ ਆ ਉਹ।
ਜੀ
ਤੁਸੀਂ ਕਿਉਂ ਨਹੀਂ ਇਹਨਾਂ ਨੂੰ ਪੜਤਾਲ ਕਰਾਉਂਦੇ ਜੀ? ਅਸੀਂ ਕਹਿੰਦੇ ਸਿੱਖਿਆ ਦੇ ਵਿੱਚ ਕ੍ਰਾਂਤੀ ਪੈਸੇ ਵੰਡਣ ਨਾਲ ਨਹੀਂ ਆਉਂਦੀ। ਸਿੱਖਿਆ ਦੇ ਵਿੱਚ ਕ੍ਰਾਂਤੀ ਤੁਸੀਂ ਉੱਥੋਂ ਦਾ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਸਿੱਖਿਆ ਦੇ ਵਿੱਚ, ਜਿਹੜਾ ਸ਼ੋਸ਼ਣ ਕਰ ਰਹੇ ਨੇ, ਜਿਹੜੇ ਸਰਕਾਰ ਨੂੰ ਚੂਨਾ ਲਾ ਰਹੇ ਨੇ ਸਿੱਖਿਆ ਦੇ ਨਾਂ ਤੇ, ਜਿਹੜੀਆਂ ਸਰਕਾਰੀ ਗ੍ਰਾਂਟਾਂ ਆਉਂਦੀਆਂ ਨੇ ਉਹਨਾਂ ਦੇ ਵਿੱਚੋਂ ਵੀ ਪੈਸੇ ਬਚਾ ਕੇ ਵਿਦਿਆਰਥੀਆਂ ਦੀਆਂ ਕਿਤਾਬਾਂ ਤੇ ਝੋਲੇ ਬੈਗ ਦੇਣ ਦੀ ਜਿਹੜੀ ਸਹੂਲਤ ਆ ਉਹ 'ਤੇ ਕੱਟ ਲਾ ਕੇ ਵਿਦਿਆਰਥੀਆਂ ਨੂੰ ਫੀਸਾਂ ਵਸੂਲ ਰਿਹਾ ਜਿਹੜਾ ਮੈਂ ਜਿਹੜੇ ਲੋਕ ਨੇ ਉਹਨਾਂ ਦੇ ਨੱਥ ਕਿਉਂ ਨਹੀਂ ਪਾਉਂਦੇ? ਦੱਸੋ, ਅਸੀਂ ਤੁਹਾਡੀ ਮਦਦ ਕਰ ਰਹੇ ਹਾਂ ਕਿ ਤੁਹਾਡਾ ਵਿਰੋਧ ਹੈ ਇਹ?
ਉਹ ਤਾਂ ਪਖਾਨੇ ਦੇ ਮਹੂਰਤ ਵੀ ਕਰ ਰਹੇ ਆ, ਨਵੇਂ ਪਖਾਨੇ ਬਣਾਏ ਜਾ ਰਹੇ ਸਕੂਲਾਂ ਵਿੱਚ।
ਪਖਾਨੇ ਨਾਟਕ ਹੈ ਨਾ ਜੀ ਇਹ, ਫਿਰ ਨਾਟਕ ਜਿਹੜਾ ਡਰਾਮਾ ਕਰੂਗਾ ਤਾਂ ਡਰਾਮਾ ਦਿਖੂਗਾ ਨਾ ਜੀ।
ਲੱਗਦਾ ਸਿੱਖਿਆ ਕ੍ਰਾਂਤੀ ਆ ਪਖਾਨੇ ਦੇ ਮਹੂਰਤ ਕਰਨਾ।
ਮੈਂ ਕਹਿੰਦਾ ਵੀ ਸਿੱਖਿਆ ਕ੍ਰਾਂਤੀ ਦਾ ਭਲਾ ਸਿੱਖਿਆ ਕ੍ਰਾਂਤੀ ਦਾ ਅਸੀਂ ਕਹਾਂਗੇ ਤੁਹਾਨੂੰ। ਫਿਰ ਮੈਂ ਹੁਣ ਤੁਹਾਨੂੰ ਪਹਿਲਾਂ ਨਹੀਂ ਕਹਿ ਕੇ ਹਟਿਆ ਵੀ ਤੁਸੀਂ ਬਿਜਲੀ ਦੀ ਸਪਲਾਈ ਲੋਕਾਂ ਨੂੰ ਬਹੁਤ ਬਹੁਤ ਠੀਕ ਦਿੰਦੇ ਹੋ, ਲੋਕ ਤੁਹਾਡੀ ਗਾ ਗਾਉਂਦੇ ਨੇ ਵੀ ਤੁਸੀਂ ਭਾਈ ਬਿਜਲੀ ਸਪਲਾਈ ਦੇ ਵਿੱਚ ਪਾਣੀ, ਨਹਿਰੀ ਪਾਣੀ ਦਾ ਵੀ ਤੁਸੀਂ ਉਪਰਾਲਾ ਕੀਤਾ ਹੈ ਵੱਧ ਵਧੀਆ ਕਰਨ ਦਾ। ਜਿਹੜੀਆਂ ਗੱਲਾਂ ਤੁਸੀਂ ਵਧੀਆ ਕਰੋਗੇ ਲੋਕ ਕਿਉਂ ਨਹੀਂ ਕਹਿਣਗੇ? ਅਸੀਂ ਕਹੀ ਜੀ ਇਹ ਨਹੀਂ ਹੋਇਆ, ਲੋਕ ਤਾਂ ਕਹਿਣਗੇ ਵੀ ਕੀਤਾ। ਜਦੋਂ ਸਿੱਖਿਆ ਕ੍ਰਾਂਤੀ ਦੇ ਵਿੱਚ ਤੁਸੀਂ ਚ ਕਦਮ ਚੱਕਿਆ, ਬੀੜਾ ਚੁੱਕਿਆ, ਤੁਸੀਂ ਇਹ ਬੀੜਾ ਚੁੱਕਿਆ ਵੀ ਅਸੀਂ ਦੋ ਹਜ਼ਾਰ ਕਰੋੜ ਰੁਪਈਏ ਦੀਆਂ ਗ੍ਰਾਂਟਾਂ ਦੇਵਾਂਗੇ ਸਕੂਲਾਂ ਨੂੰ, ਠੀਕ ਹੈ, ਇਹ ਤਾਂ ਤੁਹਾਡਾ ਕੰਮ ਠੀਕ ਹੈ, ਪਰ ਜਿਹੜਾ ਭ੍ਰਿਸ਼ਟਾਚਾਰ ਸਕੂਲਾਂ ਦੇ ਵਿੱਚ ਹੋ ਰਿਹਾ ਉਹ ਕਿਹਨੇ ਖਤਮ ਕਰਨਾ ਜੀ? ਉਹ ਅਸੀਂ ਖਤਮ ਕਰਾਂਗੇ, ਉਹ ਕਿਹਦੀ ਜ਼ਿੰਮੇਵਾਰੀ ਹੈ? ਤੁਸੀਂ ਚਾਹੋ ਕਿ ਸਕੂਲ ਦੀ ਤੁਹਾਡੇ ਸਾਹਮਣੇ ਉਦਾਹਰਨ ਹੈ, ਮੈਂ ਤੁਹਾਨੂੰ ਹੁਣੇ ਚਿੱਠੀ ਕੱਢ ਕੇ ਦਿੰਦਾ।
ਜੀ।
ਆਹ ਚਿੱਠੀ ਹੈ ਡੀਸੀ ਦੀ। ਡੀਸੀ ਸਾਹਿਬ ਦੀ ਚਿੱਠੀ ਦੇ ਵਿੱਚ ਇਹ ਸਾਫ਼ ਸ਼ਬਦਾਂ 'ਚ ਲਿਖਿਆ, ਜਿਹੜੀ ਉਹਨਾਂ ਨੇ ਇੱਕ ਏਡੀਸੀ ਦੀ ਮਤਲਬ ਡਿਊਟੀ ਲਾਈ ਸੀ, ਤੇ ਆਹ ਮੈਂ ਕੈਮਰੇ ਦੇ ਸਾਹਮਣੇ ਉਹ ਚਿੱਠੀ ਭੇਜਦਾ।
ਡਿਊਟੀ ਲਾਈ ਹੋਈ ਜੀ।
ਇਹ ਚਿੱਠੀ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਵੀ ਤਿੰਨ ਸਾਲਾਂ ਤੋਂ ਪਵਨ ਕੁਮਾਰ ਰਾਧੇ ਸ਼ਾਮ ਸਮਿਤੀ ਜਿਹੜੀ ਕਮੇਟੀ ਦੀ, ਜਿਹੜੀ ਆਦਰਸ਼ ਸਕੂਲ ਦੀ ਜੋ ਮੈਨੇਜਮੈਂਟ ਹੈ ਜਿਹੜੀ, ਇਹਨਾਂ ਨੇ ਨਾ ਵਰਦੀਆਂ ਦਿੱਤੀਆਂ ਨੇ, ਨਾ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਨੇ। ਇਹ ਇੱਕੀ ਸੌ ਰੁਪਈਆ ਨੌਵੀਂ ਕਲਾਸ ਦੇ ਬੱਚਿਆਂ ਤੋਂ ਫੀਸਾਂ ਵੀ ਲੈਂਦੀ ਰਹੀ ਹੈ। ਇਹ ਜਦੋਂ ਤਨਖਾਹਾਂ ਟੀਚਰਾਂ ਨੂੰ ਦਿੰਦੇ ਨੇ, ਏਟੀਐਮ ਪਹਿਲਾਂ ਫੜ ਲੈਂਦੇ ਨੇ। ਆਹ ਆਹ ਚਿੱਠੀ ਕੀ ਕਹਿੰਦੀ ਹੈ ਜੀ? ਦੱਸੋ, ਇਹ ਚਿੱਠੀ ਦੇ ਆਧਾਰ ਤੇ ਕੋਈ ਕਾਰਵਾਈ ਤੁਸੀਂ ਕੀਤੀ ਹੈ? ਤੁਸੀਂ ਕਿਉਂ ਨਹੀਂ ਕਰਦੇ?
ਹੂੰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਸਪੀਕਰ ਸਾਹਿਬ ਕਹਿੰਦੇ ਵਿਹਲੇ ਵਿਹਲੇ ਹੋ ਤੁਸੀਂ, ਵਿਹਲੜ ਹੋ।
ਕੋਈ ਕਹੀ ਜਾਵੇ ਜੀ ਵਿਹਲੇ, ਅਸੀਂ ਕਹਾਂਗੇ ਤੁਸੀਂ ਵਿਹਲੜ ਹੋ, ਤੁਸੀਂ ਕੁਰਸੀਆਂ ਤੋਂ ਬਹਿਣ ਤੋਂ ਬਿਨਾਂ ਕੁਛ ਨਹੀਂ ਕਰਦੇ।
ਹਾਂ ਹੂੰ
ਅਸੀਂ ਤਾਂ ਧੁੱਪੇ ਬੈਠੇ ਹਾਂ, ਹੁਣ ਵੀ ਧੁੱਪੇ ਬੈਠੇ ਹਾਂ, ਖੇਤਾਂ 'ਚ ਬੈਠੇ ਹਾਂ।
ਹੂੰ
ਆਹ ਝੋਨਾ ਕਿਹਨੇ, ਕਣਕ ਕਿਹਨੇ ਸਾਂਭਤੀ ਜੀ?
ਹੂੰ ਉਹ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜੇ ਕੰਮ ਵਾਲੇ ਉਹ ਤਾਂ ਕਣਕ ਵੱਢੀ ਜਾਂਦੇ ਆ, ਕਣਕ ਮੰਡੀਆਂ ਲੈ ਜਾਂਦੇ, ਤੁਸੀਂ ਧਰਨੇ ਤੇ ਬੈਠੇ ਵਿਹਲੇ ਹੋ।
ਅਸੀਂ ਇੱਥੇ ਹਾਂ ਤਾਂ ਕੱਲ੍ਹ ਨੂੰ ਸਾਨੂੰ ਢੇਰੀ ਤੇ ਦੇਖ ਲਓ ਤੁਸੀਂ।
ਠੀਕ ਹੈ।
ਜੇ ਤੁਸੀਂ ਐਂ ਦੇਖਣਾ ਹੋਵੇ ਸਾਨੂੰ ਤੂੜੀ ਦੀ ਪੰਡ ਚੱਕਦੇ ਦੇਖ ਲਓ ਤੁਸੀਂ, ਸਾਡੀ ਤੂੜੀ ਕਿਹਨੇ ਪਾਤੀ ਜੀ, ਸਾਡੀ ਕਣਕ ਕਿਹਨੇ ਕੱਢਤੀ, ਇੰਨੀ ਕਮਾਈ ਕਿਹਨੇ ਕਰਤੀ? ਅਸੀਂ ਠੀਕ ਆ, ਸਾਡਾ ਇੱਕ ਹਿੱਸਾ, ਅਸੀਂ ਬਹੁਤ ਜ਼ਿਆਦਾ ਗਿਣਤੀ 'ਚ ਹਾਂ, ਸਾਡਾ ਇੱਕ ਹਿੱਸਾ ਉਹ ਧਰਨਿਆਂ 'ਚ ਵੀ ਆ ਜਾਂਦਾ, ਉਹ ਖੇਤਾਂ 'ਚ ਵੀ ਕੰਮ ਕਰਦਾ। ਮੈਂ ਮੇਰੇ ਖਿਆਲ 'ਚ ਦੋ ਹਜ਼ਾਰ ਦੋ ਦੇ ਵਿੱਚ ਪ੍ਰਧਾਨ ਬਣਿਆ, ਸੂਬੇ ਦਾ ਪ੍ਰਧਾਨ ਬਣਿਆ।
ਜੀ ਜੀ
ਮੈਂ ਉਦੋਂ ਖੇਤੀ ਛੱਡੀ ਹੈ। ਉਦੋਂ ਪਹਿਲਾਂ ਮੈਂ ਉੱਨੀ ਸਾਲ ਤੱਕ ਮੈਂ ਖੇਤੀ ਕਰਦਾ ਰਿਹਾ, ਨਾਲੇ ਮੈਂ ਜ਼ਿਲ੍ਹਾ ਪ੍ਰਧਾਨ ਸੀ, ਨਾਲੇ ਮੈਂ ਖੇਤੀ ਕਰਦਾ ਸੀ। ਸ਼ਾਮ ਨੂੰ ਸਵੇਰੇ ਜਾਂ ਧਰਨੇ 'ਚ ਜਾਣ ਤੋਂ ਪਹਿਲਾਂ ਖਾਦ ਸਿੱਟ ਕੇ ਆ ਜਾਣੀ, ਫਿਰ ਧਰਨੇ 'ਚ ਚਲਾ ਜਾਣਾ, ਸ਼ਾਮ ਨੂੰ ਜਾ ਕੇ ਫਿਰ ਨੱਕਾ ਨੁੱਕਾ ਦੇਖ ਕੇ ਬਦਲ ਲੈਣਾ। ਅਸੀਂ ਖੇਤੀ ਵੀ ਕਰਨੇ ਆ, ਕਿਉਂਕਿ ਖੇਤੀ ਕਰਨ ਵਾਲੇ ਲੋਕ ਹੀ, ਇਹ ਛੋਟੀ ਕਿਸਾਨੀ ਹੈ, ਇਹਦਾ ਕੰਮ ਦੇ ਬੱਚੇ ਕਿਵੇਂ ਪਾਲੂਗੀ ਜੀ ਇਹ? ਤੁਸੀਂ ਕੋਈ ਇਹਨਾਂ ਨੂੰ ਪੈਨਸ਼ਨ ਲਾਈ ਹੋਈ ਹੈ? ਤੁਸੀਂ ਜੇਲ੍ਹਾਂ 'ਚ ਡੱਕ ਕਰ ਡੱਕ ਦਿੰਦੇ ਹੋ। ਹੁਣ ਕਿੰਨੇ ਕਿਸਾਨ ਨੇ, ਛੋਟੇ ਕਿਸਾਨ ਨੇ ਜਿਹੜੇ ਬੱਚੀ ਪੱਚੀ ਜੇਲ੍ਹਾਂ 'ਚ ਡੱਕੇ ਹੋਏ ਨੇ, ਉਹਨਾਂ ਦੀਆਂ ਕਣਕਾਂ ਅਸੀਂ ਨੇ ਵੱਢੀਆਂ ਨੇ, ਉਹ ਤੁਸੀਂ ਵੱਢ ਕੇ ਗਏ ਹੋ।
ਜੀ ਜਿਹੜੇ ਹੁਣ ਪੱਚੀ ਜਾਣੇ ਜਿਹੜੇ ਤੁਸੀਂ ਆਖਿਆ ਕਿ ਜੇਲ੍ਹਾਂ ਵਿੱਚ ਨੇ, ਉਹਨਾਂ ਨੂੰ ਕੋਈ ਛੁਡਵਾਉਣ ਦੇ ਲਈ ਸੰਘਰਸ਼ ਕਰ ਰਹੇ ਹੋ ਜਾਂ ਕੋਈ ਹੈ ਕੋਈ ਕ- ਲੱਗ ਨਹੀਂ ਰਿਹਾ, ਕਹਿੰਦੇ ਕਿ ਮਤਲਬ ਤਿੱਖਾ ਸੰਘਰਸ਼ ਨਹੀਂ ਕਰ ਰਹੇ ਕੋਈ ਜਿਹਦੇ ਨਾਲ ਅੱਗੇ ਦਾ ਮਿੰਟ ਛੁਡਾ ਲਿਆਉਣੇ ਹੁੰਦੇ ਹੋ?
ਦੇਖੋ, ਤਿੱਖਾ ਮੱਠਾ ਇਹ ਇਹ ਜਥੇਬੰਦੀ ਦੀ ਆਪਣੀ ਸਕੀਮ ਪਲਾਨ ਹੁੰਦੀ ਹੈ।
ਜੀ
ਅਸੀਂ ਆਹ ਉਹ ਆਹ ਜਿਹੜਾ ਐਡਾ ਵੱਡਾ ਇਕੱਠ ਕੀਤਾ ਅੱਜ ਜਾਂ ਰਾਮਪੁਰੇ ਕੀਤਾ ਸੀ, ਅਸੀਂ ਇਹਦੇ 'ਚ ਸਾਡੀਆਂ ਮੰਗਾਂ ਪਾਈਆਂ ਹੋਈਆਂ, ਰੱਖੀਆਂ ਹੋਈਆਂ ਨੇ ਵੀ ਉਹਨਾਂ ਨੂੰ ਬੰਦ ਜਿਹੜੇ ਤਿੰਨ ਬੰਦੇ ਅੰਦਰ ਬੰਦ ਕੀਤੇ ਰਿਹਾ ਕਰੋ, ਮੰਗ ਹੀ ਕਰਦੇ ਹਾਂ।
ਜੀ ਹੂੰ ਗੱਲਬਾਤ ਸੁਣੀ ਪ੍ਰਸ਼ਾਸਨ ਨੇ, ਕੁਝ ਗੱਲਬਾਤ ਆਈ ਅੱਗੋਂ ਕੋਈ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਆਈ। ਪਹਿਲਾਂ ਮਾੜੀ ਮੋਟੀ ਛਿੜੀ ਸੀ, ਹੁਣ ਕੋਈ ਗੱਲਬਾਤ ਨਹੀਂ।
ਜੀ। ਤੇ ਆਉਣ ਵਾਲੇ ਦਿਨਾਂ ਵਿੱਚ ਕੀ ਸੰਘਰਸ਼ ਦੇਖਣ ਨੂੰ ਮਿਲ ਸਕਦੇ ਨੇ? ਤੇ ਨਾਲ ਹੀ ਜਿਹੜਾ ਲੋਕਾਂ ਦਾ ਇਹ ਵੀ ਸਵਾਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹੁਣ ਕਿਸਾਨ ਨੇ, ਜਦੋਂ ਤੋਂ ਖਨੌਰੀ ਅਤੇ ਸ਼ੰਭੂ ਮੋਰਚਾ ਚੁਕਾਇਆ ਗਿਆ, ਉਸ ਤੋਂ ਬਾਅਦ ਜਿਹੜਾ ਕਿਸਾਨ ਅੰਦੋਲਨ ਹੈ ਇੱਕ ਹਿਸਾਬ ਦਾ ਮੱਠਾ ਪੈ ਗਿਆ, ਠੰਡਾ ਪੈ ਗਿਆ, ਉਸ ਤਰੀਕੇ ਨਾਲ ਨਹੀਂ ਸਾਹਮਣੇ ਆ ਰਹੇ।
ਦੇਖੋ, ਮੱਠਾ ਪੈਣ ਦੇ ਤਾਂ ਦੋ ਕਾਰਨ। ਇੱਕ ਤਾਂ ਕਾਰਨ ਇਹ ਹੈ ਵੀ ਕੰਮ ਦੀ ਰੁੱਤ ਹੈ, ਗਰਮੀ ਦੀ ਰੁੱਤ ਹੈ, ਕੰਮ ਦੀ ਰੁੱਤ ਹੈ, ਵਾਢੀ ਦੀ ਰੁੱਤ ਦੇ ਵਿੱਚ ਸਾਰੇ ਕਿਸਾਨ ਉਲਝੇ ਹੁੰਦੇ ਨੇ।
ਜੀ,
ਫਿਰ ਵੀ ਤਿਵੇਂ ਤੁਸੀਂ ਕਿਵੇਂ ਕਹੋਗੇ ਮੱਠਾ ਪੈ ਗਿਆ ਜੀ?
ਹੂੰ
ਮੀਡੀਆ ਦੇ ਵਿੱਚ ਤਾਂ ਕਦੇ ਕਦੇ ਉਹ ਬਲਕਾਰ ਸੰਧੂ ਘੇਰ ਲਿਆ, ਕਦੇ ਉਹ ਸਪੀਕਰ ਘੇਰ ਲਿਆ, ਕਦੇ ਉਹ ਆਪਣੇ ਮਾਈਸਰਖਾਨੇ ਵਾਲਾ ਘੇਰ ਲਿਆ, ਕਦੇ ਉੱਧਰ ਕੋਈ ਕੋਈ ਘੇਰ ਲਿਆ।
ਹੂੰ
ਮੈਂ ਚਾਰੇ ਪਾਸੇ ਰੋਜ਼ ਹੀ ਸੋਸ਼ਲ ਮੀਡੀਆ ਦਾ ਭਰਿਆ ਪਿਆ। ਇਹਨਾਂ ਨੂੰ ਲੋਕ ਬਾਹਰ ਨਹੀਂ ਨਿਕਲਣ ਦਿੰਦੇ, ਲੋਕਾਂ ਦੇ ਸਵਾਲ ਹੋ ਰਹੇ ਨੇ। ਮੁੱਖ ਮੰਤਰੀ ਅਸੀਂ ਛਾਜਲੀ, ਉੱਥੇ ਲੋਕਾਂ ਨੇ ਨਾਅਰੇਬਾਜ਼ੀ ਕੀਤੀ।
ਹੂੰ
ਜਾਣੀ ਲਗਾਤਾਰ ਹਰੇਕ ਜਗ੍ਹਾ ਤੇ ਜਿੱਥੇ ਇਹ ਜਾਂਦੇ ਨੇ। ਪਹਿਲਾਂ ਮੈਂ ਬੀਜੇਪੀ ਦਾ ਘਿਰਾਓ ਕਰਦੇ ਸੀ ਲੋਕਾਂ ਨੇ, ਹੁਣ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦਾ, ਅਗਲੇ ਸਾਲ ਤੋਂ ਚੋਣ ਦਾ ਸ਼ੁਰੂ ਹੋ ਜਾਣਾ, ਇਹਨਾਂ ਦਾ ਚੋਣ ਮੁਹਿੰਮ ਸ਼ੁਰੂ ਹੋ ਜਾਣੀ ਹੈ, ਤੇ ਉਦੋਂ ਪਿੱਛੇ ਲੋਕਾਂ ਦੇ ਵਿੱਚ ਤਾਂ ਰੋਹ ਵਧੂਗਾ ਜੀ।
ਜੀ ਹੂੰ ਉਹ ਮਤਲਬ ਇਹ ਇਹ ਤੋਂ ਇੱਕ ਇਹ ਵੀ ਹੈ ਕਿ ਚੋਣਾਂ ਤਾਂ ਸਤਾਈ ਦੇ ਵਿੱਚ, ਤੁਸੀਂ ਟਾਈਮ ਨਾਲ ਘਿਰਨ ਲੱਗ ਗਏ, ਹੁਣ ਇਹ ਵੀ ਵਿੱਚ ਸਵਾਲ ਆ ਰਿਹਾ ਲੋਕਾਂ ਦਾ ਕਿ ਤੁਸੀਂ ਹੁਣੇ ਸ਼ੁਰੂ ਕਰਤਾ ਘੇਰ ਘਰਾਈਆ।
ਅਸੀਂ ਹੁਣ ਸਤਾਈ ਵਾਸਤੇ ਨਹੀਂ ਨਾ, ਇਹ ਤਾਂ ਹੁਣ ਇਹ ਤਾਂ ਨਹੀਂ ਵੀ ਸਤਾਈ ਵਾਸਤੇ ਘੇਰਦੇ ਆ, ਇਹ ਤਾਂ ਸਾਡੇ ਮਸਲੇ ਨਾਲ ਜੁੜ ਗਿਆ ਜੀ।
ਹਾਂ
ਇਹ ਹੁਣ ਉਹਨਾਂ ਦਾ ਰੋਸ ਹੈ ਜਿਹੜੇ ਸੰਭੂ ਸੰਭੂ ਵਾਲੇ ਤੇ ਖਨੌਰੀ ਵਾਲੇ ਸੀ, ਉਹਨਾਂ ਦਾ ਰੋਸ ਹੈ ਵੀ ਸਾਡਾ ਸਮਾਨ ਗੁੰਮ ਹੋ ਗਿਆ, ਸਮਾਨ ਤਾਂ ਦਿਓ।
ਜੀ ਹਾਂ
ਉਹਨਾਂ ਸਵਾਲ ਪੁੱਛਣੇ ਨੇ। ਹੁਣ ਸਾਡਾ ਰੋਸ ਹੈ ਵੀ ਸਾਡੇ ਬੰਦੇ ਤੁਸੀਂ ਜੇਲ੍ਹਾਂ 'ਚ ਬੰਦ ਕੀਤੇ ਨੂੰ ਰਿਹਾ ਕਿਉਂ ਨਹੀਂ ਕਰਦੇ?
ਹੂੰ
ਅਸੀਂ ਵੀ ਰੋਸ ਦਿਖਾਵਾਂਗੇ। ਜਾਣੀ ਇਹ ਐ ਨਹੀਂ ਹੈ ਵੀ ਅਸੀਂ ਵੋਟਾਂ ਕਰਕੇ ਆ, ਅਸੀਂ ਤਾਂ ਮਸਲੇ ਨਾਲ ਜੋੜ ਕੇ ਕਹਿ ਰਹੇ ਹਾਂ।
ਹੂੰ ਹੂੰ
ਉਹ ਖਨੌਰੀ ਸੰਭੂ ਵਾਲੇ ਤਾਂ ਉਸ ਉਸ ਮਸਲੇ ਨਾਲ ਜੋੜ ਕੇ ਕਹਿੰਦੇ ਨੇ ਆਪਦੇ ਮਸਲੇ ਨਾਲ।
ਜੀ
ਅਸੀਂ ਆਪਦੇ ਮਸਲੇ ਨਾਲ ਕਹਿੰਦੇ ਹਾਂ ਵੀ ਲੋਕਾਂ ਦੀਆਂ ਕਣਕਾਂ ਸੜ ਗਈਆਂ ਜੀ, ਤੁਸੀਂ ਉਹਨਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੰਦੇ?
ਹੂੰ ਕੋਈ ਬਿਆਨ ਬਿਆਨ ਤੱਕ ਨਹੀਂ ਆਇਆ ਮੁੱਖ ਮੰਤਰੀ ਦਾ ਇਸ ਮਾਮਲੇ ਤੇ।
ਆ ਮੁੱਖ ਮੰਤਰੀ ਬਿਆਨ ਕਿਉਂ ਦੇਊਗੀ ਜੀ? ਇੱਧਰ ਪੈਸੇ ਦੇਣੇ ਪੈਂਦੇ ਆ, ਇਸ ਕਰਕੇ ਉਹ ਮੁਰਗੀ ਦੇ ਪੈਸੇ ਵੀ ਦਿੱਤੇ ਨਹੀਂ, ਬੱਕਰੀ ਦੇ ਪੈਸੇ ਨਹੀਂ ਦਿੱਤੇ।
ਹੂੰ
ਹੁਣ ਹੁਣ ਕਹੂਗਾ ਵੀ ਮੈਂ ਤੁਹਾਡੀ ਕਣਕ ਦੀ ਤੀਲਾ ਤੀਲਾ ਜਿਹੜਾ ਸੜ ਗਿਆ ਉਹਦੇ ਪੈਸੇ ਦਿਓ, ਹੁਣ ਦੇਊਗਾ ਬਿਆਨ ਇਹੋ ਜਿਹਾ? ਕਿਉਂਕਿ ਮੁੱਖ ਮੰਤਰੀ ਦੇ ਹੁਣ ਆਪਦੇ ਵੱਲ ਨੂੰ ਆਉਂਦੀ ਹੈ। ਅਸੀਂ ਜਦੋਂ ਵਾਪਰਦੇ, ਅਸੀਂ ਕਹਿੰਦੇ ਵੀ ਜਿਹੜੇ ਆ ਕਿਸਾਨ ਸੰਘਰਸ਼ ਕਰ ਰਹੇ ਸੀ ਭ੍ਰਿਸ਼ਟਾਚਾਰ ਦੇ ਖਿਲਾਫ, ਇਹ ਜੇਲ੍ਹਾਂ 'ਚ ਬੰਦ ਨੇ, ਰਿਹਾਅ ਕਰੋ। ਜਿਹੜੀ ਅੱਗ ਨਾਲ ਸੜ ਗਈ ਕਣਕ ਉਹਦਾ ਸੌ ਪਰਸੈਂਟ ਮੁਆਵਜ਼ਾ ਦਿਓ। ਜਿਹੜੇ ਇਹ ਦੋਸ਼ੀ ਨੇ ਭ੍ਰਿਸ਼ਟਾਚਾਰ ਦੇ ਸਕੂਲਾਂ ਦੇ ਵਿੱਚ ਇਹਨਾਂ ਨੂੰ ਗੰਦ ਪਾਇਆ ਚਾਹੋ ਕਿ ਸਕੂਲ ਦੇ ਵਿੱਚ, ਉਹਨਾਂ ਦੇ ਪਰਚੇ ਦਰਜ, ਭ੍ਰਿਸ਼ਟਾਚਾਰੀ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਕਰੋ।
ਜੀ, ਆਖਰੀ ਸਵਾਲ ਆ ਪ੍ਰਧਾਨ ਜੀ, ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਤੋੜਤਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਉਹਦੇ ਬਾਰੇ ਮੇਰਾ ਮੇਰੇ ਖਿਆਲ 'ਚ ਬਹੁਤਾ ਬੋਲਣਾ ਕੋਈ ਠੀਕ ਨਹੀਂ, ਉਹ ਤਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਬਾਕੀ ਜੇ ਡੱਲੇਵਾਲ ਸਾਹਿਬ ਤੋਂ ਸਵਾਲ ਕਰਨਾ ਹੁਣ ਤਾਂ ਉਹੀ ਸਵਾਲ ਦਾ ਜਵਾਬ ਦੇਣਗੇ। ਧੰਨਵਾਦ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।